ਮੇਰੇ ਨਾਲ ਮਤਲਬ ਧੋਖਾ ਹੋਇਆ ਆ।
ਜੀ।
ਸਾਡੇ ਘਰ ਮਤਲਬ ਮੇਰੀ ਮੰਮੀ ਦਾ ਦੂਰ ਦਾ ਰਿਸ਼ਤੇਦਾਰ ਸੀ, ਉਹਨਾਂ ਦਾ ਘਰ ਸਾਡੇ ਆਉਣ ਜਾਣ ਸੀਗਾ ਅਤੇ ਉਹਨੇ ਮੇਰੇ ਨਾਲ ਪਹਿਲਾਂ ਜ਼ਬਰਦਸਤੀ ਕੀਤੀ। ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਆਪਣੇ ਘਰ ਸਾਰਾ ਕੁਝ ਦੱਸ ਦੂੰਗੀ ਜੋ ਤੂੰ ਮੇਰੇ ਨਾਲ ਕੀਤਾ, ਉਹਨੇ ਮੈਨੂੰ ਕਿਹਾ ਵੀ ਮੈਂ ਤੇਰੇ ਨਾਲ ਵਿਆਹ ਕਰਾਊਂਗਾ, ਤੂੰ ਕਿਸੇ ਨੂੰ ਨਹੀਂ ਦੱਸਣਾ।
ਕੌਣ ਹੈ ਸ਼ਖਸ?
ਅੰਕਿਤ ਗੌਤਮ। ਉਹਦੇ ਕੋਲ ਮਤਲਬ ਥੋੜ੍ਹੀ ਬਹੁਤ ਫੋਟੋ ਵਗੈਰਾ ਵੀ ਸੀਗੀਆਂ ਅਤੇ ਉਹ ਮੈਨੂੰ ਬਲੈਕਮੇਲ ਕਰਦਾ ਸੀ ਕਿ ਜੇ ਤੂੰ ਕਿਸੇ ਨੂੰ ਦੱਸੇਂਗੀ ਤਾਂ ਮੈਂ ਫੋਟੋ ਵਾਇਰਲ ਕਰ ਦੂੰਗਾ।
उस बेइज्जती से तो ये बेइज्जती अच्छी है, मर जाएंगे, चले जाएंगे।
ਅਤੇ ਉਹਨੇ ਮੈਨੂੰ ਕਿਹਾ ਵੀ ਅਸੀਂ ਵਿਆਹ ਕਰਾਉਣਾ ਆ, ਵਿਆਹ ਕਰਾਉਣ ਲਈ ਸਾਨੂੰ ਪੈਸੇ ਲੱਗਣੇ ਆ ਅਤੇ ਮੇਰੇ ਕੋਲ ਪੈਸੇ ਹੈ ਨਹੀਂ, ਅਤੇ ਤੂੰ ਆਪਣੇ ਘਰ ਵੀ ਜੋ ਵੀ ਤੇਰੇ ਕੋਲ ਗਹਿਣਾ ਗੁਣਾ ਪੈਸੇ ਆ। ਮੈਂ ਉਹਦੇ ਕਹਿਣ 'ਤੇ ਪੈਸੇ ਵੀ ਲੈ ਗਈ ਅਤੇ ਉਹ ਉਹਨੇ ਵਿਆਹ ਨਹੀਂ ਕਰਾਇਆ ਸੀ। ਉਹ ਮੈਨੂੰ ਇੱਧਰ ਉੱਧਰ ਘੁਮਾਉਂਦਾ ਹੀ ਰਿਹਾ ਕਿ ਅਸੀਂ ਇੱਧਰ ਵਿਆਹ ਕਰਾਵਾਂਗੇ, ਅਸੀਂ ਉੱਧਰ ਵਿਆਹ ਕਰਾਵਾਂਗੇ।
ਮੈਡਮ, ਮਾਮਲਾ क्या है ਜੋ ਪ੍ਰੈਸ ਕਾਨਫਰੰਸ ਆਪ ਅੱਜ ਤੁਸੀਂ ਪ੍ਰੈਸ ਕਾਨ
ਜੋ ਆ ਤੁਸੀਂ ਇੱਥੇ ਮੀਡੀਆ ਸੱਦੀ, ਕੀ ਮਾਮਲਾ ਹੈ?
ਮੇਰੇ ਨਾਲ ਮਤਲਬ ਧੋਖਾ ਹੋਇਆ ਆ।
ਜੀ।
ਸਾਡੇ ਘਰ ਮਤਲਬ ਮੇਰੀ ਮੰਮੀ ਦਾ ਦੂਰ ਦਾ ਰਿਸ਼ਤੇਦਾਰ ਸੀ, ਉਹਨਾਂ ਦਾ ਘਰ ਸਾਡੇ ਆਉਣ ਜਾਣ ਸੀਗਾ ਅਤੇ ਉਹਨੇ ਮੇਰੇ ਨਾਲ ਪਹਿਲਾਂ ਜ਼ਬਰਦਸਤੀ ਕੀਤੀ ਅਤੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਆਪਣੇ ਘਰ ਸਾਰਾ ਕੁਝ ਦੱਸ ਦੂੰਗੀ ਜੋ ਤੂੰ ਮੇਰੇ ਨਾਲ ਕੀਤਾ, ਉਹਨੇ ਮੈਨੂੰ ਕਿਹਾ ਵੀ ਮੈਂ ਤੇਰੇ ਨਾਲ ਵਿਆਹ ਕਰਾਊਂਗਾ, ਤੂੰ ਕਿਸੇ ਨੂੰ ਨਹੀਂ ਦੱਸਣਾ।
ਕੌਣ ਹੈ ਸ਼ਖਸ?
ਅੰਕਿਤ ਗੌਤਮ।
ਅੱਛਾ, ਕਿੱਥੇ ਰਹਿੰਦਾ?
ਇਹ ਨਿਊ ਪ੍ਰਤਾਪ ਨਗਰ।
ਕਿਹੜੀ ਜਗ੍ਹਾ ਪੈਂਦਾ?
ਇਹ ਹੈਬੋਵਾਲ।
ਠੀਕ ਹੈ, ਤੇ ਤੁਸੀਂ ਵੀ ਇਸੇ ਇਲਾਕੇ ਦੇ ਹੈਬੋਵਾਲ ਦੇ ਥਾਣੇ ਤੇ ਰਹਿੰਦੇ ਹੋ?
ਹਾਂਜੀ।
ਠੀਕ ਹੈ, ਤੇ ਕਦ ਤੋਂ ਇਹ ਸ਼ਖਸ ਨੂੰ ਜਾਣਦੇ ਹੋ ਕਿ ਜੇ ਤੁਸੀਂ ਆਰੋਪ ਲਾ ਰਹੇ ਹੋ?
ਦੋ ਹਜ਼ਾਰ ਬਾਈ ਤੋਂ।
ਦੋ ਹਜ਼ਾਰ ਬਾਈ ਤੋਂ। ਤੁਸੀਂ ਕਿਸ ਤਰ੍ਹਾਂ, ਤੁਹਾਡੀ ਮੰਮੀ ਦਾ ਰਿਸ਼ਤੇਦਾਰ ਹੈ ਦੂਰ ਦਾ?
ਹਾਂਜੀ।
ਤੇ ਘਰ ਆਣਾ ਜਾਣਾ?
ਹਾਂਜੀ, ਉਹ ਵੀ ਸੀਗਾ।
ਅੱਛਾ, ਤੇ ਹੋਰ ਤੁਹਾਨੂੰ ਕਿਸ ਤਰੀਕੇ ਨਾਲ ਜਾਣਦਾ ਤੇ ਕਿਸ ਤਰੀਕੇ ਨਾਲ ਤੁਹਾਡੇ ਨਾਲ ਇਹ ਮਤਲਬ ਕੀਤੀ ਗਲਤ ਹਰਕਤ?
ਚਲੋ ਫਿਰ ਜ਼ਬਰਦਸਤੀ ਤੁਹਾਡੇ ਨਾਲ ਕੀਤੀ, ਫਿਰ ਤੁਸੀਂ ਆਪਣੀ ਮੰਮੀ ਨੂੰ ਦੱਸਿਆ?
ਉਹਨੇ ਕਿਹਾ ਸੀ ਵੀ ਜੇ ਤੂੰ ਕਿਸੇ ਨੂੰ ਦੱਸੇਂਗੀ ਤਾਂ ਮੈਂ ਤੈਨੂੰ ਮਾਰ ਦੂੰਗਾ ਜਾਨੋਂ, ਜਾਂ ਮੈਂ ਤੇਰੇ ਘਰਦਿਆਂ ਨੂੰ ਕੁਛ ਕਰ ਦੂੰਗਾ। ਮੈਂ ਡਰਦੇ ਮੈਂ ਡਰ ਗਈ ਸੀ, ਫਿਰ ਮੈਂ ਆਪਣੇ ਘਰ ਕਿਸੇ ਨੂੰ ਦੱਸਿਆ ਨਹੀਂ ਅਤੇ ਉਹ ਉਹਦੇ ਕੋਲ ਮਤਲਬ ਥੋੜ੍ਹੀ ਬਹੁਤ ਫੋਟੋ ਵਗੈਰਾ ਵੀ ਸੀਗੀਆਂ ਅਤੇ ਉਹ ਮੈਨੂੰ ਬਲੈਕਮੇਲ ਕਰਦਾ ਸੀ ਕਿ ਜੇ ਤੂੰ ਕਿਸੇ ਨੂੰ ਦੱਸੇਂਗੀ ਤਾਂ ਮੈਂ ਫੋਟੋ ਵਾਇਰਲ ਕਰ ਦੂੰਗਾ।
ਠੀਕ ਹੈ।
ਅਤੇ ਫਿਰ ਮੈਂ ਡਰ ਦੇ ਖਿਲਾਫ ਮੈਂ ਕਿਸੇ ਨੂੰ ਦੱਸਿਆ ਨਹੀਂ ਅਤੇ ਉਹ ਮੇਰੇ ਨਾਲ ਉਹਨੇ ਕਈ ਵਾਰ ਮੇਰੇ ਨਾਲ ਸਰੀਰਕ ਸੰਬੰਧ ਬਣਾਏ ਅਤੇ ਜਦੋਂ ਮੇਰੀ ਮੰਮਾ ਕੰਮ 'ਤੇ ਜਾਂਦੇ ਨੇ ਅਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮੁੰਡਾ ਮਤਲਬ ਜ਼ਿਆਦਾ ਆਉਣ ਜਾਣ ਲੱਗ ਗਿਆ, ਅਤੇ ਮੰਮੀ ਮੇਰੀ ਨੇ ਉਹਨੂੰ ਮਨ੍ਹਾ ਕੀਤਾ। ਫਿਰ ਵੀ ਉਹ ਇੱਕ ਦਿਨ ਇੱਕ ਦੋ ਦਿਨ ਨਹੀਂ ਆਇਆ, ਉਸ ਤੋਂ ਬਾਅਦ ਫਿਰ ਉਹ ਆਉਣ ਲੱਗ ਗਿਆ। ਜਦ ਮੈਂ ਉਹਨੂੰ ਮਨ੍ਹਾ ਕੀਤਾ ਤਾਂ ਉਹ ਕਹਿੰਦਾ ਕਿ ਤੂੰ ਆਪਣੇ ਘਰਦਿਆਂ ਦੇ ਮਤਲਬ ਬਹਿਕਾਵੇ 'ਚ ਆ ਰਹੀ ਆ, ਤੂੰ ਆਪਣੇ ਘਰਦਿਆਂ ਦੀ ਨਾ ਸੁਣ, ਮੈਂ ਤੇਰੇ ਨਾਲ ਵਿਆਹ ਕਰਾਊਂਗਾ, ਤੂੰ ਮੇਰੇ ਨਾਲ ਚੱਲ। ਅਤੇ ਜਦੋਂ ਮੈਂ ਉਹਨੂੰ ਕਿਹਾ ਕਿ ਮੈਂ ਨਹੀਂ ਜਾਣਾ, ਤਾਂ ਉਹਨੇ ਮੈਨੂੰ ਫਿਰ ਜੋ ਜ਼ਬਰਦਸਤੀ ਕੀਤੀ ਕਿ ਮੈਂ ਤੇਰੀ ਫੋਟੋ ਵਗੈਰਾ ਵਾਇਰਲ ਕਰ ਦੂੰਗਾ, ਤੂੰ ਮੇਰੇ ਨਾਲ ਚੱਲ। ਅਤੇ ਉਹਨੇ ਮੈਨੂੰ ਕਿਹਾ ਵੀ ਅਸੀਂ ਵਿਆਹ ਕਰਾਉਣਾ ਆ, ਵਿਆਹ ਕਰਾਉਣ ਲਈ ਸਾਨੂੰ ਪੈਸੇ ਲੱਗਣੇ ਆ ਅਤੇ ਮੇਰੇ ਕੋਲ ਪੈਸੇ ਹੈ ਨਹੀਂ, ਅਤੇ ਤੂੰ ਆਪਣੇ ਘਰ ਵੀ ਜੋ ਵੀ ਤੇਰੇ ਕੋਲ ਗਹਿਣਾ ਗੁਣਾ ਪੈਸੇ ਆ। ਮੈਂ ਉਹਦੇ ਕਹਿਣ 'ਤੇ ਪੈਸੇ ਵੀ ਲੈ ਗਈ ਅਤੇ ਮੈਂ ਜਦੋਂ ਪੈਸੇ ਵਗੈਰਾ ਸਾਰਾ ਗਹਿਣਾ ਗੁਹਣਾ ਲੈ ਗਈ ਅਤੇ ਜਦੋਂ ਅਸੀਂ ਮਿਲੇ, ਉਹਨੇ ਮੇਰੇ ਤੋਂ ਸਾਰੇ ਕੁਝ ਲੈ ਲਿਆ। ਕਹਿੰਦੇ ਅਸੀਂ ਬੱਸ ਵਗੈਰਾ 'ਚ ਜਾਣਾ ਆ ਅਤੇ ਮਤਲਬ ਲੁੱਟ ਖੋਹ ਨਾ ਹੋ ਜਾਵੇ, ਤੂੰ ਮੈਨੂੰ ਦੇ ਦੇ। ਮੈਂ ਸਾਰਾ ਕੁਝ ਉਹਨੂੰ ਦੇ ਤਾ ਅਤੇ ਅਸੀਂ ਚੰਡੀਗੜ੍ਹ ਗਏ। ਚੰਡੀਗੜ੍ਹ 'ਚ ਵੀ ਉਹਨੇ ਮੇਰੇ ਨਾਲ ਵਿਆਹ ਨਹੀਂ ਕੀਤਾ। ਉਹ ਕਹਿੰਦਾ ਅਸੀਂ ਇੱਥੇ ਨਹੀਂ ਕਰਾਵਾਂਗੇ, ਅਸੀਂ ਦਿੱਲੀ ਕਰਾਵਾਂਗੇ। ਦਿੱਲੀ ਵੀ ਜਦੋਂ ਗਏ, ਦਿੱਲੀ ਵੀ ਉਹ ਮੁੱਕਰ ਗਿਆ, ਕਹਿੰਦਾ ਅਸੀਂ ਇੱਥੇ ਨਹੀਂ ਕਰਾਵਾਂਗੇ, ਅਸੀਂ ਕਿਤੇ ਹੋਰ ਕਰਾਵਾਂਗੇ। ਅਤੇ ਉਹ ਉਹਨੇ ਵਿਆਹ ਨਹੀਂ ਕਰਾਇਆ ਸੀ। ਉਹ ਮੈਨੂੰ ਇੱਧਰ ਉੱਧਰ ਘੁਮਾਉਂਦਾ ਹੀ ਰਿਹਾ ਕਿ ਅਸੀਂ ਇੱਧਰ ਵਿਆਹ ਕਰਾਵਾਂਗੇ, ਅਸੀਂ ਉੱਧਰ ਵਿਆਹ ਕਰਾਵਾਂਗੇ। ਉਹਦੀ ਦੀਦੀ ਦਾ ਫੋਨ ਆਇਆ, ਇਹਨੇ ਫੋਨ ਬ ਮਤਲਬ ਬੰਦ ਕਰਤਾ ਸੀ। ਉਹਨੇ ਫੋਨ ਜਦੋਂ ਔਨ ਕੀਤਾ ਤਾਂ ਉਹਦੀ ਦੀਦੀ ਦਾ ਫੋਨ ਆਇਆ ਕਿ ਤੁਸੀਂ ਜਿੱਥੇ ਵੀ ਹੋ ਘਰ ਆ ਜਾਓ, ਅਸੀਂ ਵਿਆਹ ਕਰਾਵਾਂਗੇ, ਮੈਂ ਜ਼ਿੰਮੇਵਾਰੀ ਲੈਂਦੀ ਕਿ ਤੁਹਾਡਾ ਵਿਆਹ ਮੈਂ ਕਰਾਊਂਗੀ। ਅਤੇ ਉਹਨੇ ਮੈਨੂੰ ਗੱਲ ਇੰਨੀ ਗੱਲ ਦੱਸੀ। ਫਿਰ ਉਹਦੇ ਕਹਿਣ 'ਤੇ ਅਸੀਂ ਘਰ ਵਾਪਸ ਆ ਗਏ। ਘਰ ਅਸੀਂ ਜਦੋਂ ਉਨੱਤੀ ਤਰੀਕ ਨੂੰ ਉਹ ਉਹਦੀ ਦੀਦੀ ਦੇ ਘਰ ਗਏ ਆ, ਉਹਨਾਂ ਨੇ ਮਤਲਬ ਮੇਰੇ ਨਾਲ ਜ਼ਬਰਦਸਤੀ ਮਤਲਬ ਮੈਨੂੰ ਮਾਰਿਆ ਵੀ, ਮੇਰੇ ਸ ਤਲਾਸ਼ੀ ਵਗੈਰਾ ਲਿੱਤੀ। ਜੋ ਗਹਿਣੇ ਗੁਹਣੇ ਸੀ ਉਹਨਾਂ ਨੇ ਰੱਖ ਲਏ, ਜਿਹੜੇ ਵੀ ਪੈਸੇ ਬਚੇ ਸੀ ਉਹਦੀ ਦੀਦੀ ਨੇ ਰੱਖ ਲਏ। ਅਤੇ ਉਹ ਮੈਨੂੰ ਕਹਿੰਦੇ ਕਿ ਮੈਂ ਤੇਰਾ ਵਿਆਹ ਨਹੀਂ ਹੋਣ ਦਊਂਗੀ, ਤੂੰ ਜੋ ਮਰਜ਼ੀ ਕਰ ਲਾ, ਮੈਂ ਆਪਣੇ ਭਰਾ ਨਾਲ ਤੇਰਾ ਵਿਆਹ ਨਹੀਂ ਹੋਣ ਦਊਂਗੀ।
ਫਿਰ ਤੁਸੀਂ ਘਰ ਦੱਸਿਆ ਆਪਣੇ?
ਮਤਲਬ ਉਹਨਾਂ ਦੇ ਘਰ, ਦੀਦੀ ਦੇ ਘਰ ਗਏ ਸੀ ਅਤੇ ਉਹਨਾਂ ਨੇ ਮੇਰੀ ਮੰਮੀ ਨੂੰ ਫੋਨ ਕੀਤਾ ਸੀ।
ਫਿਰ ਉਸ ਤੋਂ ਬਾਅਦ ਮਤਲਬ ਕੁੱਲ ਮਿਲਾ ਕੇ ਉਹਨੇ ਤੁਹਾਨੂੰ ਝਾਂਸਾ ਦਿੱਤਾ?
ਹਾਂਜੀ।
ਕਿੰਨੇ ਸਾਲ ਤੋਂ ਰਿਲੇਸ਼ਨ ਸੀਗੇ? ਦੋ ਸਾਲ?
ਦੋ ਹਜ਼ਾਰ ਬਾਈ ਤੋਂ।
ਮਤਲਬ ਕਿੰਨੇ ਸਾਲ ਹੋ ਗਏ?
ਤਿੰਨ ਸਾਲ।
ਤਿੰਨ ਕੁ ਸਾਲ। ਫਿਰ ਹੁਣ ਤੁਸੀਂ ਕੰਪਲੇਨ ਦੇਣ ਗਏ ਸੀਗੇ?
ਹਾਂਜੀ।
ਕਿਹਨੂੰ ਕੰਪਲੇਨ ਦਿੱਤੀ ਹੈ?
ਜਗਤਪੁਰੀ ਚੌਂਕੀ, ਸੀ ਪੀ ਸੀ ਪੀ ਸਰ ਨੂੰ ਅਸੀਂ ਦਰਖਾਸਤ ਦਿੱਤੀ ਸੀ।
ਅੱਛਾ।
ਉਹਨਾਂ ਨੇ ਮਤਲਬ ਜਗਤਪੁਰੀ ਚੌਂਕੀ ਉਹਨਾਂ ਨੇ ਮੇਰੀ ਕੰਪਲੇਨ ਨਹੀਂ ਲਿਖੀ ਅਤੇ ਫਿਰ ਅਸੀਂ ਸੀ ਪੀ ਸਰ ਨੂੰ ਦਰਖਾਸਤ ਦਿੱਤੀ ਸੀ।
ਓਕੇ।
ਅਤੇ ਉਹ ਇੱਥੇ ਮਾਰਕ ਹੋ ਕੇ ਆਈ ਸੀ, ਪਰ ਉਸ 'ਤੇ ਕੋਈ ਕਾਰਵਾਈ ਨਹੀਂ ਕੀਤੀ ਗਈ।
ਹਾਂ।
ਜਦ ਅਸੀਂ ਜਾਂਦੇ ਉਹਨਾਂ ਨੂੰ ਪੁੱਛਣ ਵੀ ਤੁਸੀਂ ਕੀ ਕਾਰਵਾਈ ਕਰ ਰਹੇ ਹੋ, ਸਾਨੂੰ ਇਹੀ ਕਹਿੰਦੇ ਵੀ ਹੈ ਕਿ ਤੁਸੀਂ ਫੈਸਲਾ ਕਰ ਲਓ, ਜੋ ਤੁਹਾਨੂੰ ਚਾਹੀਦਾ ਸੀ ਉਹ ਦਵਾ ਦਾਂਗੇ, ਕਿ ਤੁਸੀਂ ਫੈਸਲਾ ਕਰ ਲਓ।
ਤੁਸੀਂ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੇ ਹੋ? ਪਹਿਲੇ ਦੱਸੋ ਜੇ ਅਗਰ ਉਹ ਕਹੂਗਾ ਮੁੰਡਾ ਤਾਂ।
ਮੈਂ ਨਹੀਂ, ਮੈਂ ਹੁਣ ਨਹੀਂ ਕਰਾਉਂਗੀ, ਕਿਉਂਕਿ ਜਿਹੜਾ ਹੁਣ ਮੈਨੂੰ ਧਮਕੀਆਂ ਦੇ ਰਿਹਾ ਵਾ, ਬਾਅਦ 'ਚ ਮੇਰੇ ਨਾਲ ਵਿਆਹ ਕਰਾ ਕੇ ਵੀ ਕੀ ਹੋਊਗਾ।
ਕੀ ਮੰਗ ਕਰਦੇ ਹੋ?
ਬਲੈਕਮੇਲ ਕਰ ਰਿਹਾ ਹੈ।
ਬਲੈਕਮੇਲ ਕਰ ਰਿਹਾ ਸੀ। ਮੈਂ ਇਹ ਕਹੂੰਗੀ ਕਿ ਵੀ ਉਹਦੇ ਖਿਲਾਫ ਕਾਰਵਾਈ ਹੋਵੇ।
बहुत परेशान हूँ। मेरी लड़की लेके गया, मैं बार बार कहती रही ब्याह करा ले, ब्याह करा ले, उन्हें नहीं ब्याह कराया। मैं सब कुछ कहती रही, नहीं कराया। मैं चौकी भी गई, सीपी कोल भी गई, मैंने इंसाफ कहीं नहीं मिला।
आपका नाम क्या है?
ना मेरा रामदेवी।
कहाँ रहते हो आप? Haibowal?
हाँ जी।
ठीक है, तो कि, किसने आपकी बेटी के साथ गलत किया है?
तो
अंकित कुमार ने।
कौन है अंकित कुमार?
दूरदार रिश्तेदारी है।
अच्छा, तो आपकी अ, मतलब घर पे आता जाता था?
हाँ जी। घर पे आ जाता था, हम रोका भी उसको, मेरे घर पे मत आओ, मेरा घर वाला नहीं है, मेरी गली में बेइज्जती बहुत होती है।
ठीक है।
तो उसने ये भी कहा कि जो हमें कहा है इसकी बदला मैं बहुत अच्छी तरह से लूंगा।
अब आप चाहते क्या हो?
मैं चाहती मेरी लड़की की कार्रवाई हो, सुनवाई हो। मैं तो कोई पुलिस कार्रवाई कर नहीं कर रही।
तो पुलिस कर रही है कार्रवाई?
मैं चौकी जा जाके हार गई हूँ, नहीं सुन रहे हैं।
आप सीपी के पास गए तो थे?
सीपी पास भी गए, उन्होंने भी कहा कि हम कार्रवाई करेंगे करेंगे, कोई कार्रवाई नहीं करती।
अगर
वहां से फाइल आ जाती है, यहाँ दबा देते हैं, कोई कार्रवाई नहीं कर रहे हैं।
अगर कार्रवाई नहीं होती तो क्या करोगे?
कार्रवाई करें, हम धरना धर के बैठ जाएंगे, फिर कुछ आप, अपने आप को कर लेंगे। उस बेइज्जती से तो ये बेइज्जती अच्छी है, मर जाएंगे, चले जाएंगे।
ठीक।